ਇਹ ਜਗ੍ਹਾ ਉਹ ਜਗ੍ਹਾ ਰੂਹਾਨੀ ਜਗ੍ਹਾ ਹੈ ਜਿੱਥੇ Baba Sheikh Farid Ji ਨੇ ਤਕਰੀਬਨ ਪੂਰੇ 40 ਦਿਨ ਤੱਕ ਬੈਠ ਕੇ ਚਿੱਲਾ ਕੱਟਿਆ। ਇਸਲਾਮ ਦੇ ਵਿੱਚ ਚਿੱਲਾ ਹੁੰਦਾ ਹੈ ਕਿ ਕਿਸੇ ਨਾਲ ਕੋਈ ਬੋਲਚਾਲ ਨਹੀਂ ਕਰਨੀ ਹੁੰਦੀ, ਇਕਾਂਤਵਾਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਇਕਾਂਤਵਾਸ ਜਿਹਨੂੰ ਕਹਿੰਦੇ ਆ।
ਉਹ ਸਾਰੇ ਇਸ ਨੂੰ ਬੜੀ ਰੂਹਾਨੀਅਤ ਦੀ ਨਿਗਾਹ ਨਾਲ ਦੇਖਦੇ ਆ। ਇਸ ਕਰਕੇ ਅਸੀਂ ਬੜੀਆਂ ਗੁਜ਼ਾਰਿਸ਼ਾਂ ਸਰਕਾਰਾਂ ਨੂੰ ਕੀਤੀਆਂ ਵੀ ਇਸ ਜਗ੍ਹਾ ਨੂੰ ਜਿਹੜਾ ਹੈ ਡਿਵੈਲਪ ਕੀਤਾ ਜਾਵੇ।
ਘੜੀ ਹੈ ਉਹ ਆਪਣੇ ਆਪ ਦੇ ਵਿੱਚ ਹੀ ਇਹ ਬਿਆਨ ਕਰਦੀ ਪਈ ਹੈ ਕਿ ਇਸ ਮਸਜਿਦ ਦਾ ਰੱਖ ਰਖਾਵ ਕਿਸ ਤਰ੍ਹਾਂ ਦਾ ਤੇ ਖਾਸ ਤੌਰ ਤੇ ਇਸ ਮਸਜਿਦ ਦਾ ਸਮਾਂ ਕਿਸ ਤਰੀਕੇ ਦੇ ਨਾਲ ਚੱਲਦਾ।
ਕਿਸੇ ਵੀ ਪਾਰਟੀ ਦਾ ਕੋਈ ਨੁਮਾਇੰਦਾ ਇੱਥੇ ਆ ਕੇ ਦੁਆ ਜ਼ਰੂਰ ਮੰਗ ਕੇ ਜਾਂਦਾ ਹੈ।
ਇੱਥੇ ਆ ਕੇ ਦੁਆ ਜ਼ਰੂਰ ਮੰਗ, ਪਰ ਉਸ ਤੋਂ ਬਾਅਦ ਭੁੱਲ ਜਾਂਦੇ ਨੇ ਜਦੋਂ।
ਹੁਣ ਉਸ ਤੋਂ ਬਾਅਦ ਭੁੱਲ ਜਾਂਦੇ ਆ, ਉਸ ਤੋਂ ਬਾਅਦ ਕੋਈ ਇੱਥੇ ਨਹੀਂ ਆਉਂਦਾ, ਨਾ ਇਹਨਾਂ ਦੀ ਕੋਈ ਖੈਰ ਖਬਰ ਲਿੱਤੀ ਜਾਂਦੀ ਹੈ।
ਬਿਲਕੁਲ ਠੀਕ ਹੈ।
ਜਿਹੜਾ 40 ਦਿਨ ਦਾ ਚਿੱਲਾ ਇੱਥੇ ਕੀਤਾ ਸੀ, ਇੱਕ ਚਿੱਲਾ ਟੀਲਾ ਆਪਣੇ ਜਿਹੜਾ ਟੀਲਾ ਸਾਹਿਬ ਹੈਗਾ ਉੱਥੇ ਵੀ ਕੀਤਾ ਸੀਗਾ।
ਹਾਂ ਹਾਂ, ਬਿਲਕੁਲ ਠੀਕ ਹੈ।
ਉੱਥੇ ਤੁਸੀਂ ਦੇਖੋ ਅੱਜ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ, ਕਿਸ ਤਰੀਕੇ ਨਾਲ ਰੌਣਕਾਂ।
ਜਦ ਕਿ ਰੌਣਕਾਂ ਇੱਥੇ ਵੀ ਬਣਦੀਆਂ ਸੀਗੀਆਂ।
ਸੇਮ ਚੀਜ਼ ਹੈ, ਇੱਥੇ ਵੀ ਚਿੱਲਾ ਕੱਟਿਆ, ਉੱਥੇ ਵੀ ਚਿੱਲਾ ਕੱਟਿਆ।
ਅੱਜ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਦਿਵਸ ਜਿਹੜਾ ਕਿ ਉਹ ਮਨਾਇਆ ਜਾ ਰਿਹਾ ਬੜੇ ਧੂਮ-ਧਾਮ ਦੇ ਨਾਲ। ਫਰੀਦਕੋਟ ਦੇ ਵਿੱਚ ਜਿਹੜੇ ਨੇ ਕਿ ਉਹ ਇਸ ਵਕਤ ਜਿਹੜੇ ਨੇ ਕਿ ਉੱਥੇ ਸਮਾਗਮ ਚੱਲਦੇ ਪਏ ਨੇ। ਸਿੱਖ ਜਥੇਬੰਦੀਆਂ ਵੱਲੋਂ ਵੀ ਜਿਹੜਾ ਕਿ ਅੰਮ੍ਰਿਤਸਰ ਸਾਹਿਬ ਵਿਖੇ ਵੀ ਜਿਹੜਾ ਕਿ ਅਖੰਡ ਪਾਠ ਦੇ ਭੋਗ ਪਾਏ ਜਾ ਰਹੇ ਨੇ। ਅੱਜ ਮੈਂ ਜਲੰਧਰ ਜਿਸ ਜਗ੍ਹਾ ਤੇ ਖੜਾ ਹੋਇਆ, ਤੁਸੀਂ ਮੇਰੇ ਆਲੇ ਦੁਆਲੇ ਦਾ ਇੱਥੇ ਦਾ ਤੁਸੀਂ ਮਾਹੌਲ ਦੇਖੋਗੇ ਤੇ ਇਹ ਇੱਕ ਮਸਜਿਦ ਹੈ, ਬਹੁਤ ਇਤਿਹਾਸਿਕ ਇਹ ਜਲੰਧਰ ਦੀ ਮਸਜਿਦ ਹੈ। ਇਮਾਮ ਨਸਰੁੱਦੀਨ ਦੇ ਨਾਮ ਤੋਂ ਜਿਹੜੀ ਹੈ ਕਿ ਮਹਾਰਾਜ ਦੇ ਜਿਹੜੇ ਇਹਨਾਂ ਦੇ ਹੈਗੇ ਨੇ ਆਪਣਾ ਮੁਸਲਿਮ ਭਾਈਚਾਰੇ ਦੇ ਨੇ, ਬਹੁਤ ਹੀ ਜਿਹੜੇ ਨੇ ਕਿ ਪਹੁੰਚੇ ਹੋਏ, ਜਿਨ੍ਹਾਂ ਨੂੰ ਅਸੀਂ ਕਵਾਂਗੇ ਕਿ ਇਬਾਦਤ ਕਰਦੇ ਹੋਏ ਆਪਣੇ ਗੁਰੂ ਦੀ, ਜਿਹੜੀ ਕਿ ਲੰਮਾ ਸਮਾਂ ਉਹਨਾਂ ਨੇ ਇੱਥੇ ਜਿਹੜਾ ਕਿ ਆਪਾਂ ਤਪ ਕੀਤਾ ਵਾ। ਤੇ ਇਹ ਮਸਜਿਦ ਤੁਸੀਂ ਦੇਖ ਸਕਦੇ ਬਹੁਤ ਪੁਰਾਣਾ ਇਹਦਾ ਇਤਿਹਾਸ ਹੈ। ਤੇ ਖਾਸ ਗੱਲ ਇਸ ਮਸਜਿਦ ਦੀ ਇਹ ਹੈ ਕਿ ਬਾਬਾ ਸ਼ੇਖ ਫਰੀਦ ਜੀ ਨੇ 40 ਦਿਨ ਦੀ ਜਿਹੜੀ ਹੈ ਕਿ ਉਹ ਇਸ ਮਸਜਿਦ ਦੇ ਵਿੱਚ ਤਪੱਸਿਆ ਕੀਤੀ ਹੈ। ਮੁਸਲਿਮ ਭਾਈਚਾਰੇ ਵੱਲੋਂ ਪੰਜਾਬ ਸਰਕਾਰ ਦੇ ਸਨਮੁਖ ਹੋ ਕੇ ਬਹੁਤ ਸਾਰੀਆਂ ਐਸੀਆਂ ਜਿਹੜੀਆਂ ਪ੍ਰੈਜੈਂਟੇਸ਼ਨਾਂ ਦਿੱਤੀਆਂ ਗਈਆਂ ਨੇ, ਚਾਹੇ ਉਹ ਇਸ ਮਸਜਿਦ ਦੇ ਰੱਖ ਰਖਾਵ ਲਈ ਹੋਵੇ, ਕਿਉਂਕਿ ਭਾਈਚਾਰਾ ਇਹ ਗੱਲ ਆਖ ਰਿਹਾ ਕਿ ਇਹਨੂੰ ਇੱਕ ਐਜ਼ ਏ ਹਿਸਟੋਰੀਕਲ ਜਗ੍ਹਾ ਵਜੋਂ ਜਿਹੜਾ ਕਿ ਦਰਜਾ ਦਿੱਤਾ ਜਾਵੇ। ਪਰ ਅੱਜ ਦੇ ਦਿਨ ਖਾਸ ਤੌਰ ਤੇ ਇੱਥੇ ਤੁਸੀਂ ਇੰਨਾ ਸੁਨਸਾਨ ਮਾਹੌਲ ਤਾਂ ਵੇਖ ਰਹੇ ਹੋ ਕਿਉਂਕਿ ਸਰਕਾਰਾਂ ਦੀ ਇਹ ਅਣਗਹਿਲੀ ਹੈ, ਟੂਰਿਜ਼ਮ ਡਿਪਾਰਟਮੈਂਟ ਦੀ ਵੀ ਅਣਗਹਿਲੀ ਹੈ ਤੇ ਖਾਸ ਤੌਰ ਤੇ ਉਹ ਇਤਿਹਾਸਕਾਰ ਨੇ ਪੰਜਾਬ ਸਰਕਾਰ ਦੇ ਵਿੱਚ ਜੋ ਕਿਸੇ ਵੀ ਤਰੀਕੇ ਦੇ ਨਾਲ ਇਸ ਜਗ੍ਹਾ ਦਾ ਕਿਤੇ ਵੀ ਜਿਹੜਾ ਹੈ ਕਿ ਉਹ ਆਪਣਾ ਜਿਹੜਾ ਜ਼ਿਕਰ ਨਹੀਂ ਕਰ ਰਹੇ। ਬਹੁਤ ਖਾਸ ਦਿਨ ਹੈ ਅੱਜ ਕਿਉਂਕਿ 40 ਦਿਨ ਦੀ ਤਪੱਸਿਆ ਜਿਹੜੀ ਬਾਬਾ ਸ਼ੇਖ ਫਰੀਦ ਹੋਰਾਂ ਨੇ ਇਸੇ ਮਸਜਿਦ ਦੇ ਵਿੱਚ ਕੀਤੀ ਹੈ। ਹਾਲਾਂਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਚਾਹੀਦਾ ਸੀ, ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ, ਕਿ ਉਹ ਵੀ ਆਪਣੇ ਪੱਧਰ ਤੇ ਅੱਜ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਕਿ ਇੱਥੇ ਕੋਈ ਸਮਾਗਮ ਕਰਦੇ। ਪਰ ਅਫਸੋਸ ਦੀ ਗੱਲ ਹੈ ਕਿ ਇਹੋ ਜਿਹੀ ਜਿਹੜੀ ਇਤਿਹਾਸਿਕ ਜਗ੍ਹਾ ਹੋਣ ਦੇ ਬਾਵਜੂਦ ਵੀ, ਐਡੀ ਵੱਡੀ ਧਰੋਹਰ ਹੋਣ ਦੇ ਜਿਹੜਾ ਕਿ ਬਾਵਜੂਦ ਵੀ ਜਿਹੜਾ ਕਿ ਸਰਕਾਰਾਂ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਕਿ ਇਹਨੂੰ ਗੌਲਿਆ ਨਹੀਂ ਗਿਆ। ਇਸ ਵਕਤ ਮੇਰੇ ਨਾਲ ਨਈਮ ਖਾਨ ਐਡਵੋਕੇਟ ਮੌਜੂਦ ਨੇ, ਜਿਨ੍ਹਾਂ ਵੱਲੋਂ ਰਿਪਰੈਜ਼ੈਂਟੇਸ਼ਨ ਦਿੱਤੀਆਂ ਗਈਆਂ ਇਸ ਮਸਜਿਦ ਦੇ ਇਤਿਹਾਸ ਨੂੰ ਲੈ ਕੇ। ਗੱਲਬਾਤ ਵੀ ਅੱਜ ਕਰਾਂਗੇ ਤੇ ਖਾਸ ਤੌਰ ਤੇ ਸਰਕਾਰਾਂ ਦਾ ਇਹੋ ਜਿਹਾ ਰਵੱਈਆ ਕਿਉਂ ਹੈ, ਉਹਦੇ ਤੇ ਵੀ ਗੱਲਬਾਤ ਕਰਾਂਗੇ। ਸਵਾਗਤ ਹੈ PTC news.
ਮੈਂ ਧੰਨਵਾਦ ਕਰਦਾ ਹਾਂ ਖਾਸ ਤੌਰ ਤੇ PTC news ਦਾ, ਜਿਨ੍ਹਾਂ ਨੇ ਅੱਜ ਦੇ ਦਿਨ ਤੇ ਇਸ ਮੁਕੱਦਸ ਜਗ੍ਹਾ ਤੇ ਆ ਕੇ ਇਸ ਇਸ਼ੂ ਨੂੰ ਰੇਜ਼ ਕੀਤਾ ਹੈ।
ਬਾਬਾ ਸ਼ੇਖ ਫਰੀਦ ਹੋਰਾਂ ਨੇ ਇਸ ਮਸਜਿਦ ਦੇ ਵਿੱਚ ਤਪ ਕੀਤਾ ਵਾ, ਮੈਂ ਉਹਦੀ ਥੋੜ੍ਹੀ ਡਿਟੇਲ ਜਾਣਨੀ ਚਾਹਾਂਗਾ ਤੇ ਅਸੀਂ ਉਹ ਜਗ੍ਹਾ ਵੀ ਦੇਖਣੀ ਚਾਹਾਂਗੇ ਤਾਂ ਕਿ ਜਿਹੜੇ ਉਹ ਦਰਸ਼ਕ ਨੇ ਖਾਸ ਤੌਰ ਤੇ ਜਲੰਧਰ ਦੇ ਇਮਾਮ ਨਾਸਰ ਦੀ ਜਿਹੜੀ ਮਸਜਿਦ ਹੈ ਉਹਦਾ ਇਤਿਹਾਸ ਵੀ ਜਾਣ ਸਕਣ ਤੇ ਜਿੱਥੇ ਬਾਬਾ ਜੀ ਹੋਰਾਂ ਨੇ ਜਿਹੜਾ ਕਿ ਤਪ ਕੀਤਾ ਉਹ ਵੀ ਜਗ੍ਹਾ ਸੀ।
ਇਹ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਹੋ, ਹਜ਼ਰਤ ਬਾਬਾ ਫਰੀਦੁੱਦੀਨ ਗੰਜ ਸ਼ਕਰ ਰਹਿਮਤੁੱਲਾਹ ਅਲੈਹ, ਇਹ ਉਹ ਜਗ੍ਹਾ ਆ। ਮੈਂ ਗੁਜ਼ਾਰਿਸ਼ ਕਰੂੰਗਾ ਤੁਹਾਡੇ ਕੈਮਰਾਮੈਨ ਉਹ ਦਿਖਾ ਦੇਣ।
ਜ਼ਰੂਰ।
ਇਹ ਜਗ੍ਹਾ ਉਹ ਜਗ੍ਹਾ ਰੂਹਾਨੀ ਜਗ੍ਹਾ ਹੈ ਜਿੱਥੇ Baba Sheikh Farid Ji ਨੇ ਤਕਰੀਬਨ ਪੂਰੇ 40 ਦਿਨ ਤੱਕ ਬੈਠ ਕੇ ਚਿੱਲਾ ਕੱਟਿਆ। ਚਿੱਲਾ, ਇਸਲਾਮ ਦੇ ਵਿੱਚ ਚਿੱਲਾ ਹੁੰਦਾ ਹੈ ਕਿ 40 ਚਿੱਲਾ ਕੱਟਿਆ ਜਾਂਦਾ ਹੈ। ਚਿੱਲੇ ਦੇ ਵਿੱਚ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਨੀ ਹੁੰਦੀ, ਕਿਸੇ ਨਾਲ ਕੋਈ ਬੋਲਚਾਲ ਨਹੀਂ ਕਰਨੀ ਹੁੰਦੀ।
ਇਕਾਂਤਵਾਸ ਜਿਹਨੂੰ ਕਹਿੰਦੇ ਆ।
ਇਕਾਂਤਵਾਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਇਬਾਦਤ 40 ਦਿਨ ਤੱਕ ਕੰਟੀਨਿਊਸਲੀ ਬਾਬਾ ਜੀ ਨੇ ਇੱਥੇ ਬੈਠ ਕੇ ਕੀਤੀ ਹੈ। ਇਸ ਨੂੰ ਅਸੀਂ ਐਜ਼ ਏ ਮੁਸਲਿਮ, ਹੋਰ ਵੀ ਇੱਥੇ ਜਿਹੜੇ ਦਰਗਾਹ ਦੇ ਜਿਹੜੇ ਆਉਂਦੇ ਆ ਮੰਨਣ ਵਾਲੇ, ਉਹ ਸਾਰੇ ਇਸ ਨੂੰ ਬੜੀ ਰੂਹਾਨੀਅਤ ਦੀ ਨਿਗਾਹ ਨਾਲ ਦੇਖਦੇ ਆ। ਇਸ ਕਰਕੇ ਅਸੀਂ ਬੜੀਆਂ ਗੁਜ਼ਾਰਿਸ਼ਾਂ ਸਰਕਾਰਾਂ ਨੂੰ ਕੀਤੀਆਂ ਵੀ ਇਸ ਜਗ੍ਹਾ ਨੂੰ ਜਿਹੜਾ ਹੈ ਡਿਵੈਲਪ ਕੀਤਾ ਜਾਵੇ। ਇਸ ਜਗ੍ਹਾ ਦੀ ਜਿਹੜੀ ਹੈ, ਸਾਡੇ ਕੋਲ ਤੇ ਇੱਕ ਐਡੀ ਵੱਡੀ ਧਰੋਹਰ ਹੈ।
ਬਿਲਕੁਲ।
ਬਿਲਕੁਲ ਧਰੋਹਰ ਹੈ। ਇਹਨੂੰ ਆਪਾਂ ਐਜ਼ ਅ ਟੂਰਿਜ਼ਮ ਦੇ ਤੌਰ ਤੇ ਵੀ ਡਿਵੈਲਪ ਕਰ ਸਕਦੇ ਹਾਂ। ਅੱਜ ਮੈਂ ਇਹ ਨਹੀਂ ਕਿ ਪੰਜਾਬ ਸਰਕਾਰ ਦੇ ਦੋਖੀ ਹਾਂ, ਪਰ ਪੰਜਾਬ ਸਰਕਾਰ ਨੇ ਅੱਜ ਇਸ਼ਤਿਹਾਰ ਤਾਂ ਵੱਡੇ ਵੱਡੇ ਅਖਬਾਰਾਂ 'ਚ ਦਿੱਤੇ ਆ।
ਬਿਲਕੁਲ ਠੀਕ।
ਪਰ ਉਹਨਾਂ ਲਈ ਅਸੀਂ ਕਰ ਕੀ ਰਹੇ ਹਾਂ? ਇਹ ਸਵਾਲੀਆ ਨਿਸ਼ਾਨ ਆ।
ਬਿਲਕੁਲ ਠੀਕ।
ਆਪਾਂ ਉਹਨਾਂ ਲਈ ਕੀਤਾ ਕੁਛ ਨਹੀਂ, ਜਦ ਕਿ ਰਿਪਰੈਜ਼ੈਂਟੇਸ਼ਨ ਮੇਰੇ ਵੱਲੋਂ ਦਿੱਤੀਆਂ ਹੋਈਆਂ, ਮੇਰੇ ਵੱਲੋਂ ਰਿਪਰੈਜ਼ੈਂਟੇਸ਼ਨ ਦਿੱਤੀਆਂ ਹੋਈਆਂ। ਰਿਪਰੈਜ਼ੈਂਟੇਸ਼ਨ ਦੇਣ ਤੋਂ ਬਾਅਦ ਜਿਹੜਾ ਉਹਨਾਂ ਤੇ ਕੋਈ ਗੌਰ ਨਹੀਂ ਕੀਤਾ ਗਿਆ। ਇੱਥੇ ਜਿਹੜਾ ਹੈ ਇਹ ਦੀਵਾ ਜਿਹੜਾ ਹੈ ਉਦੋਂ ਦਾ ਇੱਥੇ ਬਲਦਾ ਆ ਰਿਹਾ ਪੁਰਾਣੇ ਟਾਈਮ ਦਾ। ਇਹ ਜਿਹੜਾ ਹਰ ਵੀਰਵਾਰ ਨੂੰ ਇਸ ਦੀਵਾ ਲੱਗਦਾ ਹੈ। ਇੱਥੇ ਇਹ ਵੀ ਲੋਕਾਂ ਦੀ ਆਸਥਾ ਰਹੀ ਹੈ ਕਿ ਇਸ ਦੀਵੇ ਦੇ ਵਿੱਚ ਜਿਹੜਾ ਤੇਲ ਹੈ, ਉਸ ਤੇਲ ਨੂੰ ਬੱਚਿਆਂ ਦੇ ਸਿਰ ਦੇ ਉੱਪਰ ਜਾਂ ਸਰੀਰ ਦੇ ਉੱਪਰ ਲੋਕ ਮਲਦੇ ਰਹੇ ਆ ਤਾਂ ਕਿ ਬੁਰੀ ਨਜ਼ਰ ਤੋਂ ਬੱਚੇ ਜਿਹੜੇ ਬਚਿਆ ਰਹੇ। ਇਹ ਵੀ ਇੱਥੇ ਦੀ ਇੱਕ
ਕਿਉਂਕਿ ਤਪ ਸਥਾਨ ਹੈ, ਉਹਨਾਂ ਨੇ ਇੱਥੇ ਤਪ ਸਥਾਨ ਕੀਤਾ ਹੋਇਆ।
ਇਹ ਲੋਕਾਂ ਦੀ ਆਸਥਾ ਆ। ਇਸੇ ਤਰੀਕੇ ਨਾਲ ਇੱਥੇ ਜਿਹੜੀ ਮਸਜਿਦ ਆ, ਦਰਗਾਹ ਆ ਹਜ਼ਰਤ ਇਮਾਮ ਨਾਸਰੁੱਦੀਨ ਰਹਿਮਤੁੱਲਾਹ ਅਲੈਹ ਦੀ, ਜਿਨ੍ਹਾਂ ਦੇ ਨਾਮ ਤੇ ਇਹ ਮਸਜਿਦ ਬਣੀ ਆ।
ਬਿਲਕੁਲ ਠੀਕ ਹੈ।
ਇਹ ਜਿਹੜੀ ਦਰਗਾਹ ਆ, ਇਹ ਇਸਲਾਮ ਦੀ ਤਬਲੀਗ ਵਾਸਤੇ ਤਕਰੀਬਨ 1150 ਸਾਲ ਪਹਿਲਾਂ ਇੱਥੇ ਆਏ ਸੀਗੇ। ਅੱਛਾ। ਜਿਹੜੇ ਹਜ਼ਰਤ ਆਪਣੇ ਇਮਾਮ ਅਜਮੇਰ ਵਾਲੇ ਨੇ, ਨਿਜ਼ਾਮੁੱਦੀਨ ਔਲੀਆ, ਉਹਨਾਂ ਦਾ ਇਤਿਹਾਸ 800 ਸਾਲ ਦਾ ਹੈ। ਸਾਡੇ ਕੋਲ 1150 ਸਾਲ ਪੁਰਾਣੀ ਧਰੋਹਰ, ਉਸ ਤੋਂ ਬਾਵਜੂਦ ਹਾਂ, 30 ਸਤੰਬਰ ਸੈਂਚੁਰੀ, ਯਾਨੀ ਕਿ 850, 1150 ਤਕਰੀਬਨ ਸਾਲ ਪੁਰਾਣੀ ਗੱਲ ਹੈ।
ਵੀ ਲਿਖਿਆ ਵੀ ਹੋਇਆ 30 ਸਤੰਬਰ 866 ਸੈਂਚੁਰੀ।
ਪਰ ਇੱਥੇ ਹਜੇ ਤੱਕ ਵੀ ਕਿਸੇ ਨੇ ਵੀ ਕੋਈ ਵੀ ਗੌਰ ਨਹੀਂ ਕੀਤਾ। ਜਦ ਕਿ ਮੈਂ ਤੁਹਾਨੂੰ ਦੱਸ ਦੇਵਾਂ, ਇੱਥੇ ਚਰਨਜੀਤ ਸਿੰਘ ਚੰਨੀ ਜੀ ਨੂੰ ਵੀ ਅਸੀਂ ਇੱਥੇ ਬੁਲਾਇਆ, ਉਹ ਵੀ ਪ੍ਰੋਮਿਸ ਕਰਕੇ ਗਏ ਸੀ। ਹਰ ਇੱਕ ਮਿਨਿਸਟਰੀ, ਜਦੋਂ ਮੌਕੇ ਦੀ ਸਰਕਾਰਾਂ ਰਹੀਆਂ, ਸਾਰੀਆਂ ਸਰਕਾਰਾਂ ਇੱਥੇ ਆ ਕੇ ਜ਼ਰੂਰ ਦੁਆ ਜ਼ਰੂਰ ਮੰਗ ਕੇ ਜਾਂਦੀਆਂ ਵੀ ਜਿੱਤਣ ਤੋਂ ਬਾਅਦ।
ਹੋਵਾਂ ਤੇ ਈਦ ਵੇਲੇ ਹੀ ਯਾਦ ਆਂਦੀ ਹੈ।
ਈਦ ਹੋਵੇ ਜਾਂ ਕੋਈ ਓਕੇਜ਼ਨ ਹੋਵੇ, ਉਸ ਵੇਲੇ ਜਾਂ ਇਲੈਕਸ਼ਨਸ, ਖਾਸ ਕਰ ਇਲੈਕਸ਼ਨਸ ਦੇ ਟਾਈਮ ਤੇ ਹਰ ਬੰਦਾ ਚਾਹੇ ਕਿਸੇ ਵੀ ਪਾਰਟੀ ਦਾ ਕੋਈ ਨੁਮਾਇੰਦਾ ਇੱਥੇ ਆ ਕੇ ਦੁਆ ਜ਼ਰੂਰ ਮੰਗ ਕੇ ਜਾਂਦਾ ਹੈ।
ਪਰ ਉਸ ਤੋਂ ਬਾਅਦ ਭੁੱਲ ਜਾਂਦੇ ਨੇ ਜਦੋਂ।
ਉਸ ਤੋਂ ਬਾਅਦ ਭੁੱਲ ਜਾਂਦੇ ਆ, ਉਸ ਤੋਂ ਬਾਅਦ ਕੋਈ ਇੱਥੇ ਨਹੀਂ ਆਉਂਦਾ, ਨਾ ਇਹਨਾਂ ਦੀ ਕੋਈ ਖੈਰ ਖਬਰ ਲਿੱਤੀ ਜਾਂਦੀ ਹੈ।
ਕਿਉਂਕਿ ਇਹ ਜਿਹੜੀ ਇਸ ਵਕਤ ਅਸੀਂ ਇੱਟਾਂ ਵੀ ਦੇਖ ਪਾ ਰਹੇ, ਨਾਨਕਸ਼ਾਹੀ ਇੱਟ ਹੀ ਹੈ, ਪੁਰਾਣੀ ਬਰੀਕ ਸ਼ਹਿਰੀ ਇੱਟ ਹੈ, ਪਰ ਹਾਲਾਂ ਵੀ ਇੱਥੇ ਆਪਣੇ ਵੱਲੋਂ ਜ਼ਰੂਰ ਜਿਹੜਾ ਕਿ ਵਕਫ ਬੋਰਡ ਦੇ ਅੰਡਰ ਆਉਂਦੀ ਹੋਏਗੀ ਇਹ ਸਾਰੀ।
ਹਾਂ, ਫਿਲਹਾਲ ਵਕਫ ਬੋਰਡ ਦੇ ਅੰਡਰ ਹੈ।
ਤੇ ਉਹਨਾਂ ਵੱਲੋਂ ਰੱਖ ਰਖਾਵ ਕੀਤਾ ਜਾ ਰਿਹਾ, ਪਰ ਜਿਹੜੀ ਸਰਕਾਰ ਹੈ ਉਹਦੇ ਵੱਲੋਂ ਮੈਨੂੰ ਨਹੀਂ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਇਸ ਜਗ੍ਹਾ ਨੂੰ ਇੱਕ ਅਹੁਦਾ ਦੇਣਾ ਚਾਹੀਦਾ ਸੀਗਾ, ਜਿਸ ਤਰੀਕੇ ਦੇ ਨਾਲ ਜੋ ਇੱਕ ਜਲੰਧਰ ਸ਼ਹਿਰ ਦੇ ਵਿੱਚ ਏਡੀ ਵੱਡੀ ਧਰੋਹਰ ਹੈ, ਖਾਸ ਤੌਰ ਤੇ ਜਿਹਨੂੰ ਸਾਂਭ ਕੇ ਰੱਖਿਆ ਹੋਇਆ ਮੁਸਲਿਮ ਭਾਈਚਾਰੇ ਨੇ, ਤੇ ਅੱਜ ਦਾ ਦਿਨ ਬਹੁਤ ਖਾਸ ਬਣ ਜਾਂਦਾ ਜਦੋਂ ਬਾਬਾ ਫਰੀਦ ਹੋਰਾਂ ਨੇ, ਤੁਸੀਂ ਦੱਸਦੇ ਪਏ 40 ਦਿਨ ਇੱਥੇ ਤਪ ਕੀਤਾ ਹੈ, ਕਿ ਉਦੋਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਇੱਥੇ ਜਿਹੜਾ ਕਿ ਧਿਆਨ ਰੱਖਿਆ ਜਾਂਦਾ?
ਇੱਦਾਂ ਹੈ ਕਿ ਇੱਥੇ ਆਪਣੇ ਲੈਵਲ ਤੇ ਪਰਸਨਲ ਮੁਸਲਿਮ ਭਾਈਚਾਰੇ ਦੇ ਲੋਕ ਹੀ ਹੈ ਜਿਹੜੀ ਇੱਥੇ ਦੁਆ ਫਾਤਿਹਾ ਦਰੂਦ ਕਰਦੇ ਆ। ਜਿੱਦਾਂ ਇੱਥੇ ਜ਼ਾਇਰੀਨ ਆਉਂਦੇ ਆ, ਦਰਗਾਹ ਤੇ ਜ਼ਿਆਰਤ ਕਰਦੇ ਆ, ਦੁਆ ਫਾਤਿਹਾ ਕਰਦੇ ਆ, ਪੜ੍ਹਦੇ ਆ। ਉਸ ਤੋਂ ਬਾਅਦ ਆਪਣਾ ਬਾਬਾ ਸ਼ੇਖ ਫਰੀਦ ਜੀ ਦੀ ਸ਼ਾਨ ਦੇ ਵਿੱਚ ਵੀ ਜਿਹੜਾ ਹੈ ਉਹਨਾਂ ਨੂੰ ਯਾਦ ਕਰਦੇ ਆ। ਤੇ ਇਹ ਉਹ ਜੋ ਹੈ ਸ਼ਰਧਾ, ਉਹ ਲੋਕ ਆਪਣੇ ਆਉਂਦੇ, ਸ਼ਾਮ ਨੂੰ ਲੋਕੀ ਆਉਣਗੇ
ਅੱਜ ਦੀ ਜਨਰੇਸ਼ਨ ਨੂੰ ਜ਼ਰੂਰ ਇਹੋ ਜਿਹੇ ਇਤਿਹਾਸ ਬਾਰੇ ਜਾਣੂ ਹੋਣਾ ਬਹੁਤ ਜ਼ਰੂਰੀ ਹੈ ਕਿ ਜੇ ਕਿਤਾਬਾਂ 'ਚ ਆਪਾਂ ਪੜ੍ਹਦੇ ਪਏ ਤਾਂ ਜਿੰਦੀ ਜਾਗਦੀਆਂ ਸਾਡੇ ਕੋਲ ਜਿਹੜੀਆਂ
ਜਿੰਦੀ ਜਾਗਦੀ ਜਾਂਦੀ ਧਰੋਹਰ ਆਪਣੇ ਕੋਲ ਏਡੀ ਹੈਗੀ ਹੈ। ਉਸ ਤੋਂ ਬਾਅਦ ਦੇਖੋ ਫਰੀਦਕੋਟ ਦੇ ਵਿੱਚ ਕਿਸ ਤਰੀਕੇ ਨਾਲ ਲੋਕ ਮਨਾਉਂਦੇ ਆ।
ਬਿਲਕੁਲ ਠੀਕ।
ਜਿਹੜਾ 40 ਦਿਨ ਦਾ ਚਿੱਲਾ ਇੱਥੇ ਕੀਤਾ ਸੀ, ਇੱਕ ਚਿੱਲਾ ਟੀਲਾ ਆਪਣੇ ਜਿਹੜਾ ਟੀਲਾ ਸਾਹਿਬ ਹੈਗਾ ਉੱਥੇ ਵੀ ਕੀਤਾ ਸੀਗਾ। ਉੱਥੇ ਤੁਸੀਂ ਦੇਖੋ ਅੱਜ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ, ਕਿਸ ਤਰੀਕੇ ਨਾਲ ਰੌਣਕਾਂ।
ਇੱਥੇ ਵੀ ਬਣਦੀਆਂ
ਸੇਮ ਚੀਜ਼ ਹੈ, ਇੱਥੇ ਵੀ ਚਿੱਲਾ ਕੱਟਿਆ, ਉੱਥੇ ਵੀ ਚਿੱਲਾ ਕੱਟਿਆ, 40 ਦਿਨ ਦਾ ਚਿੱਲਾ ਇੱਥੇ ਕੱਟਿਆ, 40 ਦਿਨ ਚਿੱਲਾ ਉੱਥੇ ਕੱਟਿਆ। ਇਹ ਦੇਖੋ ਅੱਜ ਇੱਥੇ ਸੁਨਸਾਨ ਪਿਆ ਹੈ। ਇਹ ਕਿਤੇ ਨਾ ਕਿਤੇ ਸਰਕਾਰਾਂ ਨੇ ਜਿਹੜੀ ਇਹਦੀ ਅਣਦੇਖੀ ਕੀਤੀ ਹੈ, ਉਹਦਾ ਇੱਕ ਨਤੀਜਾ ਇਹ ਹੈ ਕਿ ਆਪਾਂ ਬਿਲਕੁਲ ਵੀ ਇਹਨਾਂ ਚੀਜ਼ਾਂ ਨੂੰ ਸਾਂਭਣ ਦੇ ਵਿੱਚ ਫੇਲ ਹੋ ਚੁੱਕੇ ਹਾਂ।
ਪਰ ਜ਼ਿਲ੍ਹਾ ਪ੍ਰਸ਼ਾਸਨ ਵੀ ਕਿਤੇ ਦਿਸਦਾ ਹੀ ਨਹੀਂ ਕਿਤੇ ਕੋਈ ਇਹੋ ਜਿਹੀਆਂ, ਕਿਉਂਕਿ ਇਹਦਾ ਚਲੋ ਠੀਕ ਹੈ ਸਰਕਾਰਾਂ ਤੱਕ ਸੁਨੇਹਾ ਨਹੀਂ ਪਹੁੰਚਿਆ, ਤੁਸੀਂ ਰਿਪਰੈਜ਼ੈਂਟੇਸ਼ਨਾਂ ਦਿੱਤੀਆਂ ਨੇ, ਪਰ ਹੈਰਾਨਗੀ ਤਾਂ ਉਦੋਂ ਹੋ ਜਾਂਦੀ ਹੈ ਕਿ ਜਦੋਂ ਇੱਕ ਜ਼ਿਲ੍ਹਾ ਪੱਧਰ ਤੇ ਵੀ ਨਾ ਇਸ ਚੀਜ਼ ਨੂੰ ਜਿਹੜਾ ਕਿ ਦੇਖਿਆ
ਮੈਂ ਤੁਹਾਨੂੰ ਦੱਸ ਦਵਾਂ, ਜ਼ਿਲ੍ਹਾ ਪੱਧਰ ਤੇ ਡੀਸੀ ਨੂੰ ਵੀ ਅਸੀਂ ਕਈ ਰਿਪਰੈਜ਼ੈਂਟੇਸ਼ਨ ਦੇ ਚੁੱਕੇ ਹਾਂ, ਪਰ ਇੱਥੇ ਕੋਈ ਐਡਮਿਨਿਸਟ੍ਰੇਸ਼ਨ ਦੀ ਕਿਸੇ ਤਰੀਕੇ ਦੀ ਕੋਈ ਉਹ ਨਹੀਂ ਹੈ। ਆਹ ਬਿਲਡਿੰਗ ਦੇਖ ਲਓ ਤੁਸੀਂ ਸਾਰੀ, ਜਿਹੜਾ ਗੇਟ ਹੈ।
ਜ਼ਰੂਰ ਕਵਾਂਗਾ ਕਿ ਉਹ ਇੱਕ ਗੇਟ ਦਿਖਾਣ, ਇਹ ਬਹੁਤ ਇਤਿਹਾਸਿਕ, ਛੋਟੇ ਹੁੰਦੇ ਤੋਂ ਮੈਂ ਵੀ ਜਲੰਧਰ ਜੰਮਪਲ ਅਸੀਂ ਦੇਖਦੇ ਰਹੇ ਹਾਂ, ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇਸ ਬਿਲਡਿੰਗ ਦੇ ਉੱਤੇ ਲੱਗੀ ਜਿਹੜੀ ਇੱਕ ਘੜੀ ਹੈ, ਉਹ ਆਪਣੇ ਆਪ ਦੇ ਵਿੱਚ ਹੀ ਇਹ ਬਿਆਨ ਕਰਦੀ ਪਈ ਹੈ ਕਿ ਇਸ ਮਸਜਿਦ ਦਾ ਰੱਖ ਰਖਾਵ ਕਿਸ ਤਰ੍ਹਾਂ ਦਾ ਤੇ ਖਾਸ ਤੌਰ ਤੇ ਇਸ ਮਸਜਿਦ ਦਾ ਸਮਾਂ ਕਿਸ ਤਰੀਕੇ ਦੇ ਨਾਲ ਚੱਲਦਾ ਪਿਆ।
ਮੈਂ ਤੁਹਾਨੂੰ ਦੱਸ ਦਵਾਂ ਇਸ ਗੇਟ ਦੀ ਖਾਸੀਅਤ ਕੀ ਹੈ। ਪਹਿਲਾਂ ਜਦੋਂ ਅਸੀਂ ਛੋਟੇ ਹੁੰਦੇ ਸੀ ਤੇ ਇਹ ਜਿਹੜੇ ਮਨਾਰ ਹੈ ਨਾ, ਇਹਦੇ ਅੰਦਰ ਸਟੇਅਰਸ ਹੈਗੀਆਂ ਤੇ ਲੋਕ ਬੜੀ ਬੜੀ ਉੱਥੇ ਸ਼ਰਧਾ ਨਾਲ ਆਉਂਦੇ ਸੀਗੇ ਮਸਜਿਦ ਨੂੰ ਦੇਖਣ ਵਾਸਤੇ, ਤੇ ਇਹਦੇ ਅੰਦਰੋਂ ਘੁੰਮ ਕੇ ਲੋਕ ਉੱਪਰ ਤੱਕ ਮੀਨਾਰਾਂ ਤੱਕ ਜਾਂਦੇ ਸੀਗੇ। ਪਰ ਹੁਣ ਦੇਖੋ ਤੁਸੀਂ ਉੱਪਰ ਮੀਨਾਰਾਂ ਦੇ ਜਰਜਰ ਹਾਲਤ ਹੋਣ ਕਰਕੇ ਨਾ, ਦੇਖੋ ਇਹ ਰਿਸਕ ਇੰਨਾ ਬਣਿਆ ਹੋਇਆ, ਥੱਲਿਓਂ ਐਂਟਰੀ ਜਿਹੜੀ ਹੈ ਉੱਥੇ ਬੰਦ ਕਰ ਦਿੱਤੀ ਗਈ ਹੈ। ਉੱਪਰ ਜਾਣਾ, ਮੀਨਾਰਾਂ ਦੇ ਵਿੱਚ ਕੋਈ ਚੜ੍ਹਨ ਦੀ ਮਨਾਹੀ ਕਰ ਦਿੱਤੀ ਗਈ ਹੈ। ਤੇ ਜਿਹੜੀ ਨੱਕਾਸ਼ੀ ਹੋਈ ਹੈ, ਨੱਕਾਸ਼ੀ ਅੱਜ ਦੇ ਟਾਈਮ 'ਚ ਇਸ ਤਰੀਕੇ ਦੀ ਨੱਕਾਸ਼ੀ ਕੋਈ ਨਹੀਂ ਕਰ ਸਕਦਾ।
ਬਿਲਕੁਲ ਨਹੀਂ ਕਰ
ਕਿਉਂਕਿ ਇਹ ਜਿਹੜੀ ਆ ਕੁਰਾਨ ਦੀ ਇਹ ਜਿਹੜੀ ਦਿਖ ਰਹੇ ਹੋ ਤੁਸੀਂ, ਇਹ ਲਿਖੀਆਂ ਜਿਹੜਾ, ਇਹ ਕੁਰਾਨ ਸ਼ਰੀਫ ਦੀ ਮੁਕੱਦਸ ਆਇਤਾਂ ਲਿਖੀਆਂ ਹੋਈਆਂ ਤੇ ਹਜੇ ਤੱਕ ਵੀ ਉਹ ਆਇਤਾਂ ਤੁਸੀਂ ਐਜ਼ it is ਦੇਖ ਸਕਦੇ ਹੋ।
ਹਾਂ ਹਾਂ ਲਿਖੀਆਂ ਹੋਈਆਂ,
ਇਹ ਕਿਤੇ ਨਾ ਕਿਤੇ ਸਰਕਾਰਾਂ ਦੀ, ਐਡਮਿਨਿਸਟ੍ਰੇਸ਼ਨ ਦੀ ਔਰ ਖਾਸ ਤੌਰ ਤੇ ਪੰਜਾਬ ਵਕਫ ਬੋਰਡ ਵਿੱਚ ਵੀ ਇਨਵੋਲਵ ਹੈ। ਮੈਂ
ਕਿਉਂਕਿ ਵਕਫ ਬੋਰਡ ਵੀ ਨਹੀਂ ਇਸ ਚੀਜ਼ ਦੀ ਪੈਰਵਾਈ ਕਰ ਪਾ ਰਿਹਾ।
ਪੈਰਵਾਈ ਨਹੀਂ ਕਰ ਪਾ ਰਿਹਾ।
ਪਰ ਗੱਲ ਆ ਕੇ ਮੁੱਕ ਜਾਂਦੀ ਫੰਡਸ ਤੇ।
ਫੰਡਸ ਤੇ। ਫੰਡਸ ਹੋਣਗੇ ਤੇ ਦੇਖ ਰੇਖ ਜਿਹਦੀ ਇਹਦੀ ਹੋਏਗੀ। ਇੱਕ ਦੋ ਵਾਰੀ ਅਸੀਂ ਬੜੀ ਐਫਰਟ ਕੀਤੇ, ਟੂਰਿਜ਼ਮ ਡਿਪਾਰਟਮੈਂਟ ਤੋਂ ਜੇਈ ਵਗੈਰਾ ਆਏ ਵੀ, ਇਹਦਾ ਐਸਟੀਮੇਟ ਵੀ ਬਣਾ ਕੇ ਲੈ ਕੇ ਗਏ, ਪਰ ਉਸ ਤੋਂ ਬਾਅਦ ਸਾਲਾਂ ਹੀ ਹੋ ਗਈਆਂ ਇਸ ਚੀਜ਼ ਨੂੰ, ਐਸਟੀਮੇਟ ਬਣੇ ਨੂੰ ਸਾਲਾਂ ਹੀ ਹੋ ਗਈਆਂ, ਪਰ ਕੋਈ ਵੀ ਜਿਹੜੀ ਹੈ ਉੱਤੇ ਕਾਰਵਾਈ ਅਜੇ ਤੱਕ ਸਰਕਾਰ ਵੱਲੋਂ ਨਹੀਂ ਕੀਤੀ ਗਈ।
ਅਪੀਲ ਕੀ ਕਰਦੇ ਹੋ ਨਈਮ ਖਾਨ ਜੀ?
ਮੈਂ ਅੱਜ ਦੇ ਇਸ ਮੁਕੱਦਸ ਮੌਕੇ ਤੇ, ਕਿਉਂਕਿ ਅੱਜ ਬਾਬਾ ਸ਼ੇਖ ਫਰੀਦ ਜੀ ਉਹ ਰੂਹਾਨੀ ਤਾਕਤ, ਉਹ ਰੂਹਾਨੀ ਸ਼ਖਸੀਅਤ ਜਿਹਦਾ ਸਿਰਫ ਤੇ ਸਿਰਫ ਇਸਲਾਮ ਧਰਮ ਦੇ ਵਿੱਚ ਹੀ ਨਹੀਂ, ਹਰ ਧਰਮ ਦੇ ਵਿੱਚ ਉਹਨਾਂ ਦਾ ਸਰਦਾ ਹੈ।
ਬਿਲਕੁਲ ਠੀਕ ਹੈ।
ਇਸਲਾਮਿਕ ਤੌਰ ਤੇ ਜੇ ਮੈਂ ਕਹਾਂ, ਇਸਲਾਮਿਕ ਤੌਰ ਤੇ ਉਹ ਸ਼ਕਤੀ ਜਿਹੜੀ ਬਖਤਿਆਰ ਕਾਕੀ ਰਹਿਮਤੁੱਲਾਹ ਅਲੈਹ ਦੇ ਮੁਰੀਦ ਸੀ ਉਹ ਸ਼ਖਸੀਅਤ ਜਿਨ੍ਹਾਂ ਨੇ ਇੱਕ ਲੇਡੀ ਦੇ ਮੱਥੇ ਨੂੰ ਪੜ੍ਹ ਕੇ ਉੱਤੇ ਇਹ ਪੜ੍ਹ ਲਿਆ ਸੀਗਾ ਕਿ ਇਹ ਦੋਜ਼ਖੀ ਹੈ, ਤੇ ਉਸ ਮੱਥੇ ਤੇ ਲਿਖੇ ਉਹਦੀ ਦੋਜ਼ਖ ਨੂੰ ਮਿਟਾ ਕੇ ਉਹਨੂੰ ਜੰਨਤੀ ਬਣਾਇਆ ਸੀਗਾ।
ਜੀ, ਬਿਲਕੁਲ ਠੀਕ।
ਉਹ ਸ਼ਖਸੀਅਤ ਜਿਹਨੇ ਆਪਣੀ ਅੱਖ ਆਪਣੇ ਗੁਰੂ ਵਾਸਤੇ ਦੇ ਦਿੱਤੀ ਕਿ ਮੇਰੇ ਗੁਰੂ ਨੂੰ ਮੈਂ ਸਵੇਰੇ ਵਜ਼ੂ ਕਰਾਉਣਾ ਹੈ, ਮੈਨੂੰ ਗਰਮ ਪਾਣੀ ਕਰਨਾ ਹੈ। ਇੱਕ ਔਰਤ ਨੇ ਅੱਗ ਦੇਣ ਦੇ ਬਦਲੇ ਉਹਨਾਂ ਦੀ ਅੱਖ ਮੰਗ ਲਈ ਸੀ, ਅੱਖ ਉਹਨਾਂ ਨੇ ਦੇ ਦਿੱਤੀ।
ਆਪਣੇ ਗੁਰੂ ਪ੍ਰਤੀ ਸਮਰਪਣ ਜਿਹੜਾ
ਸਮਰਪਣ ਸੀਗਾ। ਕਿੰਨਾ ਕੁਝ ਸਿੱਖਣ ਨੂੰ ਮਿਲਦਾ। ਬਾਬਾ ਫਰੀਦ ਦੀ ਜਿਹੜੀ ਲਾਈਫ ਹੈ, 93 ਈਅਰ ਦੀ ਲਾਈਫ ਉਹਨਾਂ ਦੀ, ਉਹਨਾਂ ਦੀ ਲਾਈਫ ਇੱਕ ਯੂਨੀਵਰਸਿਟੀ ਹੈ ਪੂਰੀ। ਬਾਬਾ ਯੂਨੀਵਰਸਿਟੀ ਹੈ ਪੂਰੀ। ਜੇ ਆਪਾਂ ਬਾਬਾ ਸ਼ੇਖ ਫਰੀਦ ਜੀ ਨੂੰ ਪੜ੍ਹੀਏ ਤੇ ਸਾਨੂੰ ਪੂਰਨ ਜਿਹੜੀ ਮਾਨਵਤਾ ਆ, ਮਾਨਵਤਾ ਜੋ ਇੱਕ ਸੰਸਾਰ ਜਿਹੜਾ ਰਚਿਆ ਹੈ, ਪੂਰੇ ਸ੍ਰਿਸ਼ਟੀ ਨੂੰ ਰਚਿਆ ਅੱਲਾ ਨੇ, ਉਹ ਸੰਸਾਰ ਪੜ੍ਹਨ ਨੂੰ ਮਿਲ ਜਾਂਦਾ, ਸੰਸਾਰ ਨੂੰ ਸਮਝਣ ਦੀ ਸ਼ਕਤੀ ਮਿਲ ਜਾਂਦੀ ਆ। ਪਰ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਸਰਕਾਰਾਂ ਜਿਹੜੀਆਂ ਹੈ ਟੋਟਲੀ ਫੇਲ ਹੋ ਗਈਆਂ, ਖਾਸ ਕਰ ਉਹਨਾਂ ਧਰੋਹਰਾਂ ਨੂੰ ਸਾਂਭਣ ਦੇ ਵਿੱਚ ਜਿਹੜੀਆਂ ਸਾਨੂੰ ਰੂਹਾਨੀਅਤ ਵੱਲ ਲੈ ਕੇ ਚੱਲਦੀਆਂ। ਅੱਜ ਦੇ ਇਸ ਮੌਕੇ ਤੇ ਮੈਂ ਅਪੀਲ ਇਹ ਕਰਨਾ ਚਾਹੁੰਦਾ ਕਿ ਦੇਖੋ, ਸਮਾਜ ਦੇ ਵਿੱਚ ਜਿਹੜੀ ਅਸਮਾਜਿਕ ਤੱਤਵ ਜਿਹੜੇ ਪੈਦਾ ਹੋਏ ਆ, ਕਿਉਂ ਹੋਏ ਆ? ਕਿਉਂਕਿ ਅਸੀਂ ਇਹਨਾਂ ਚੀਜ਼ਾਂ ਦਾ ਉਹਨਾਂ ਵੱਲ ਲੈ ਕੇ ਹੀ ਨਹੀਂ ਗਏ ਹੈ।
ਬਿਲਕੁਲ ਠੀਕ ਹੈ।
ਅੱਜ ਨਸ਼ਾ ਪੰਜਾਬ ਦੇ ਵਿੱਚ ਵੱਧ ਰਿਹਾ, ਕਿਉਂ ਵੱਧ ਰਿਹਾ? ਕਿਉਂਕਿ ਅਸੀਂ ਇਹਨਾਂ ਚੀਜ਼ਾਂ ਵੱਲ ਲੋਕਾਂ ਨੂੰ ਇਤਿਹਾਸ ਦੂਰ ਕੀਤਾ ਹੈ।
ਦੂਰ ਕੀਤਾ।
ਅਸੀਂ ਰੂਹਾਨੀਅਤ ਵੱਲ ਲੈ ਕੇ ਨਹੀਂ ਆਏ, ਅਸੀਂ ਮੈਡੀਟੇਸ਼ਨ ਵੱਲ ਲੋਕਾਂ ਨੂੰ ਲੈ ਕੇ ਨਹੀਂ ਆਏ। ਇਹਨਾਂ ਲੋਕਾਂ ਨੇ ਮੈਡੀਟੇਸ਼ਨ ਹੀ ਇੱਕ ਤਰ੍ਹਾਂ ਦੀ ਉਹ ਕੀਤੀ ਹੈ। ਮੈਂ ਅਪੀਲ ਕਰੂੰਗਾ ਪੰਜਾਬ ਸਰਕਾਰ ਨੂੰ ਕਿ ਜਿਹੜੀਆਂ ਸਰਕਾਰ ਸਾਡੀਆਂ ਦਰਖਾਸਤਾਂ ਤੁਹਾਡੇ ਕੋਲ ਪੈਂਡਿੰਗ ਪਈਆਂ, ਖਾਸ ਕਰ ਟੂਰਿਜ਼ਮ ਡਿਪਾਰਟਮੈਂਟ ਕੋਲ, ਉਹ ਉੱਤੇ ਗੌਰ ਕੀਤਾ ਜਾਵੇ ਤੇ ਇਸ ਜਗ੍ਹਾ ਨੂੰ ਜਿਹੜਾ ਹੈਰੀਟੇਜ ਦਾ ਦਰਜਾ ਦਿੱਤਾ ਜਾਵੇ, ਸਨਮਾਨ ਦਿੱਤਾ ਜਾਵੇ, ਤਾਂ ਕਿ ਲੋਕ ਦੂਰੋਂ ਦੂਰੋਂ ਇੱਥੇ ਆਉਣ ਤੇ ਆਪਣੇ ਇੱਥੇ ਜ਼ਿਆਰਤ ਕਰ ਸਕਣ ਉਹ ਰੂਹਾਨੀ ਸੈਂਟਰ ਦੀ, ਜਿੱਥੇ ਬਾਬਾ ਸਾਹਿਬ ਨੇ ਚਿੱਲਾ ਕੱਟਿਆ।
ਬੰਦਾ ਜਿਹੜਾ ਸਨਮਾਨ ਦਿੱਤਾ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਗੱਲਬਾਤ ਤੁਸੀਂ ਸੁਣੀ ਹੈ ਡਿਟੇਲ ਦੇ ਵਿੱਚ, ਐਡਵੋਕੇਟ ਨਈਮ ਖਾਨ ਹੋਰਾਂ ਨੇ ਬਹੁਤ ਵਿਸਤਾਰ 'ਚ ਜਾਣਕਾਰੀ ਦਿੱਤੀ ਹੈ, ਪਰ ਕਿਤੇ ਨਾ ਕਿਤੇ ਇਹ ਜ਼ਰੂਰ ਜਿਹੜਾ ਹੈ ਕਿ ਲੱਗਦਾ ਹੈ ਕਿ ਜੋ ਇਸ ਧਰੋਹਰਾਂ ਦਾ ਜਿਹੜਾ ਹੈ ਕਿ ਸਨਮਾਨ ਹੋਣਾ ਚਾਹੀਦਾ ਹੈ, ਉਹ ਨਹੀਂ ਹੋ ਪਾ ਰਿਹਾ। ਕੱਲੀ ਕੱਲੀ ਗੱਲ ਦੱਸੀ ਹੈ ਬਾਬਾ ਸ਼ੇਖ ਫਰੀਦ ਹੋਰਾਂ ਨੇ, ਜਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਆਪਣਾ ਚਿੱਲਾ ਕੱਟਿਆ ਹੋਇਆ। ਅੱਜ ਜ਼ਰੂਰ ਹਰ ਪਾਸੇ ਜਿਹੜਾ ਹੈ ਕਿ ਉਹ ਫਰੀਦਕੋਟ ਦੀ ਧਰਤੀ ਦੇ ਉੱਤੇ ਸਮਾਗਮ ਚੱਲ ਰਹੇ ਨੇ, ਪਰ ਕਿਤੇ ਨਾ ਕਿਤੇ ਚਾਹੀਦਾ ਵੀ ਇਹ ਸੀਗਾ ਕਿ ਇਸ ਜਗ੍ਹਾ ਤੇ ਵੀ ਇਸ ਤਰੀਕੇ ਦੇ ਨਾਲ ਹੀ ਖਾਸ ਤੌਰ ਤੇ ਸਰਕਾਰਾਂ ਜਾਂ ਜਿਹੜੀਆਂ ਜਥੇਬੰਦੀਆਂ ਨੇ ਉਹ ਅਗਾਂਹ ਆ ਕੇ ਇੱਥੇ ਵੀ ਜਿਹੜਾ ਕਿ ਇਸ ਤਰੀਕੇ ਦੇ ਨਾਲ ਵਿਸ਼ੇਸ਼ ਸਨਮਾਨ ਕਰਦੀਆਂ। ਤੇ ਖਾਸ ਤੌਰ ਤੇ ਜਿਹੜੀ ਗੱਲ ਆਖੀ ਹੈ ਨਈਮ ਖਾਨ ਹੋਰਾਂ ਨੇ ਕਿ ਇਸ ਬਿਲਡਿੰਗ ਦਾ ਜੋ ਇਤਿਹਾਸ ਹੈ, ਜਿਸ ਤਰੀਕੇ ਦੇ ਨਾਲ ਇਹ ਧਰੋਹਰ ਨੇ, ਘੱਟੋ ਘੱਟ ਹੋਰ ਨਹੀਂ ਤਾਂ ਕੁਝ ਇਹਨਾਂ ਨੂੰ ਬਚਾਉਣ ਵਾਸਤੇ ਤਾਂ ਸਰਕਾਰਾਂ ਜ਼ਰੂਰ ਅੱਗੇ ਆਉਣ, ਤਾਂ ਕਿ ਜਿਹੜਾ ਇਤਿਹਾਸ ਇੰਨਾ ਸਾਲ ਪੁਰਾਣਾ ਹੋਇਆ, ਸਾਂਭਿਆ ਹੋਇਆ, ਜਿਹੜਾ ਕਿ ਇਤਿਹਾਸਿਕ ਇਹ ਜਗ੍ਹਾ ਨੇ, ਉਹਨਾਂ ਦੀ ਜਿਹੜੀ ਹੈ ਕਿ ਉਹ ਕਦਰ ਕੀਤੀ ਜਾਵੇ ਤੇ ਖਾਸ ਤੌਰ ਤੇ ਆਉਣ ਵਾਲੀ ਜਨਰੇਸ਼ਨ ਨੂੰ ਜਿਹੜਾ ਕਿ ਇਸ ਇਤਿਹਾਸ ਬਾਰੇ ਦੱਸਿਆ ਜਾਵੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਤ ਸਿੰਘ, PTC news, Jalandhar.